ਪਿੰਡਾਂ ਦੇ ਵਿੱਚ ਗੱਲ ਹੋਰ ਹੈ, ਸ਼ਹਿਰਾਂ ਦੇ ਵਿੱਚ ਜੇ ਅਸੀਂ ਕੁਦਰਤ ਦੇ ਹਿਸਾਬ ਨਾਲ ਚੱਲਣਾ ਤੇ ਸਾਡੇ ਕੋਲ ਥਾਂ ਹੋਣੀ ਚਾਹੀਦੀ ਹੈ, ਔਰ ਆਮ ਤੌਰ 'ਤੇ ਸ਼ਹਿਰਾਂ ਦੇ ਵਿੱਚ ਥਾਂ ਦੀ ਕਮੀ ਹੈ ਅਤੇ ਉਸ ਨੂੰ ਪੂਰਾ ਕਰਨ ਲਈ ਫਿਰ ਛੱਤ ਦਾ ਇਸਤੇਮਾਲ ਕਰ ਦਿੱਤਾ। ਪਰਮਾਤਮਾ ਦੀ ਕਿਰਪਾ ਨਾਲ ਉਹ ਬਹੁਤ ਵਧੀਆ ਬਗੀਚਾ ਬਣ ਗਿਆ ਹੁਣ, ਜਿਹਦੇ 'ਚ ਫਲ ਫਰੂਟ ਸਬਜ਼ੀਆਂ ਵਗੈਰਾ ਬਹੁਤ ਵਧੀਆ ਹੋ ਜਾਂਦੀਆਂ ਨੇ। ਸਾਡੇ ਆਮ ਤੌਰ 'ਤੇ ਭਿੰਡੀ ਤੋਰੀ ਹੈ, ਟਮਾਟਰ ਨੇ ਜਾਂ ਬੈਂਗਣ ਵਗੈਰਾ ਨੇ, ਇਹ ਘੀਆ ਕੱਦੂ ਤੋਰੀ, ਇਹ ਆਪਣੇ ਸੀਜ਼ਨ ਦੇ ਵਿੱਚ ਲੋੜ ਮੁਤਾਬਿਕ ਹੋ ਜਾਂਦੇ ਨੇ, ਅੱਗੇ ਪਿੱਛੇ ਫਿਰ ਬਾਜ਼ਾਰੋਂ ਲਈ ਜਾਂਦੀ ਹੈ। ਮੈਂ ਇਹ ਔਰਗੈਨਿਕ ਦੇ ਵਿੱਚ ਸਾਰਾ ਕੁਛ ਹੀ ਔਰਗੈਨਿਕ ਖਾਦਾਂ ਪਾਉਂਦਾ ਹਾਂ, ਕੋਈ ਵੀ ਕੈਮੀਕਲ ਖਾਦ ਨਹੀਂ ਪਾਉਂਦਾ, ਕੋਈ ਪੈਸਟੀਸਾਈਡ ਨਹੀਂ ਇਸਤੇਮਾਲ ਕਰਦਾ। ਜੋ ਨੈਚੁਰਲ ਤਰੀਕੇ ਨਾਲ ਆਪਣੇ ਘਰ ਦੀ ਬਣਾਈ ਹੋਈ ਖਾਦ, ਆਪਣੇ ਘਰ ਦੇ ਹੀ ਪੈਸਟੀਸਾਈਡ ਬਣਾਏ ਹੋਏ ਯੂਜ਼ ਕਰਦਾ। ਕਿਚਨ ਦੀ ਵੇਸਟ ਮੈਂ ਜਿਵੇਂ ਮੈਂ ਦੱਸਿਆ ਕਿ ਸਬਜ਼ੀਆਂ ਦੇ ਛਿਲਕੇ, ਫਲਾਂ ਦੇ ਛਿਲਕੇ ਹੋ ਗਏ, ਤੁਹਾਡੇ ਪੱਤੇ ਹੋ ਗਏ, ਸਾਗ ਹੋ ਗਿਆ, ਪਾਲਕ ਦੇ ਬਚੇ ਖੁਚੇ ਜੋ ਹੋ ਗਏ, ਮਟਰਾਂ ਦੇ ਛਿਲਕੇ ਹੋ ਗਏ, ਮਤਲਬ ਪੱਕੀ ਹੋਈ ਸਬਜ਼ੀ ਘਿਓ ਵਾਲੀ ਨਾ ਹੋਵੇ।
ਅੱਛਾ ਜੀ।
ਚਾਵਲ ਬਚ ਗਏ ਤੁਹਾਡੇ ਉਹ ਪਾ ਦਿਓ, ਰੋਟੀ ਬਚ ਗਈ ਉਹ ਪਾ ਦਿਓ, ਪਰ ਮਤਲਬ ਘਿਓ ਵਾਲੀ ਕੋਈ ਚੀਜ਼ ਇਹਦੇ 'ਚ ਨਾ ਜਾਵੇ। ਪੰਜਾਬ ਸਰਕਾਰ ਵੱਲੋਂ ਮੈਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਬੁਲਾ ਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਰਿਕੋਗਨਾਈਜ਼ ਕੀਤਾ। ਹਾਲਾਂਕਿ ਕੰਮ ਤਾਂ ਮੈਂ ਆਪਣਾ ਕਰ ਰਿਹਾ, ਪਰ ਚਲੋ ਉਹਨਾਂ ਨੇ ਮੈਨੂੰ ਇਸ ਚੀਜ਼ ਦਾ ਸਨਮਾਨ ਦਿੱਤਾ ਅਤੇ ਮੇਰਾ ਹੌਸਲਾ ਹੋਰ ਵੱਧ ਗਿਆ, ਫਿਰ ਇੱਕ ਜ਼ਿੰਮੇਵਾਰੀ ਵੀ ਵੱਧ ਗਈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਕੁਦਰਤ ਸਾਨੂੰ ਬਹੁਤ ਪਿਆਰ ਕਰਦੀ ਹੈ ਤੇ ਸਾਨੂੰ ਬਹੁਤ ਨਿਮਤਾ ਵੀ ਦਿੰਦੀ ਹੈ, ਬਹੁਤ ਕੁਝ ਦਿੰਦੀ ਹੈ ਕੁਦਰਤ, ਪਰ ਸਾਡਾ ਵੀ ਫਰਜ਼ ਬਣਦਾ ਹੈ ਅਸੀਂ ਵੀ ਕੁਦਰਤ ਨਾਲ ਪਿਆਰ ਕਰੀਏ ਤੇ ਕੁਦਰਤ ਦੀ ਸੇਵਾ ਕਰੀਏ, ਤੇ ਕੁਦਰਤ ਹੀ ਸਾਨੂੰ ਬਹੁਤ ਕੁਝ ਦਿੰਦੀ ਹੈ। ਤੁਸੀਂ ਮੇਰੇ ਪਿੱਛੇ ਇੱਕ ਬਗੀਚਾ ਦੇਖ ਸਕਦੇ ਹੋ। ਬਗੀਚੇ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਫੁੱਲ ਬੂਟੇ ਲੱਗੇ ਨੇ, ਜਿਨ੍ਹਾਂ ਨੂੰ ਫਲ ਵੀ ਲੱਗਦੇ ਨੇ ਤੇ ਫੁੱਲ ਵੀ ਲੱਗਦੇ ਨੇ, ਤੇ ਇੱਕ ਛੱਤ ਦੇ ਉੱਤੇ ਬਣਿਆ ਹੋਇਆ ਬਗੀਚਾ ਆ ਤੇ ਇਹਨੂੰ ਬੜੀ ਮਿਹਨਤ ਦੇ ਨਾਲ ਪਾਲਿਆ ਗਿਆ ਆ। ਬਹੁਤ ਵਧੀਆ ਜਾਣਕਾਰੀ ਤੁਹਾਨੂੰ ਅੱਜ ਮਿਲਣ ਵਾਲੀ ਹੈ। ਮੇਰੇ ਨਾਲ ਮੌਜੂਦ ਨੇ ਰਜਿੰਦਰ ਸਿੰਘ ਜੀ ਕਾਲੜਾ, ਜੋ ਕਿ ਇਸ ਕੁਦਰਤ ਨੂੰ ਪਿਆਰ ਕਰਦੇ ਨੇ। ਬੜੀ ਵਧੀਆ ਤਰੀਕੇ ਦੇ ਨਾਲ ਇਹ ਇਹਨਾਂ ਨੇ ਫਲ ਬੂਟੇ ਲਗਾਏ ਹੋਏ ਨੇ, ਤੇ ਜਿਹੜੀ ਵੀ ਚੀਜ਼ ਉਹਨਾਂ ਦੇ ਪੱਤੇ ਹੁੰਦੇ ਨੇ, ਕੋਈ ਵੇਸਟ ਹੁੰਦੀ ਹੈ, ਕੋਈ ਕਿਚਨ ਦੀ ਵੇਸਟ ਹੁੰਦੀ ਹੈ, ਉਸ ਨੂੰ ਇਹ ਵੇਸਟ ਨਹੀਂ ਕਰਦੇ, ਉਸ ਤੋਂ ਖਾਦ ਬਣਾਉਂਦੇ ਨੇ ਤੇ ਖਾਦ ਜਿਹੜੀ ਹੈਗੀ ਹੈ ਇਹਨਾਂ ਫਲ ਬੂਟਿਆਂ ਨੂੰ ਪਾਉਂਦੇ ਨੇ, ਤੇ ਇਹ ਜਿਹੜੇ ਆਪਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਫੁੱਲ ਵੀ ਦਿੰਦੇ ਨੇ ਤੇ ਫਲ ਵੀ ਦਿੰਦੇ ਨੇ। ਤੇ ਜਾਣਕਾਰੀ ਲੈ ਲੈਂਦੇ ਆ ਇਹਨਾਂ ਕੋਲੋਂ, ਕਿਉਂਕਿ ਇਹ ਬਹੁਤ ਕੁਦਰਤ ਪ੍ਰੇਮੀ ਬੰਦੇ ਨੇ ਤੇ ਬੜੇ ਮਿੱਠੇ ਸੁਭਾਅ ਦੇ, ਠੰਡੇ ਸੁਭਾਅ ਦੇ ਬੰਦੇ ਨੇ ਤੇ ਬੜੀਆਂ ਵਧੀਆ ਗੱਲਾਂ ਦੱਸਣਗੇ ਸਾਨੂੰ। ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ Ludhiana Live ਦੇ ਵਿੱਚ।
ਸ਼ੁਕਰੀਆ ਜੀ ਬਹੁਤ ਬਹੁਤ, ਤੁਸੀਂ ਇੱਥੇ ਆਉਣ ਦੀ ਖੇਚਲ ਕੀਤੀ ਹੈ ਤੇ ਆ ਕੇ ਇਸ ਨੂੰ ਕਵਰ ਕੀਤਾ।
ਅਸੀਂ ਦੇਖ ਰਹੇ ਹਾਂ ਜੀ ਬਹੁਤ ਇਹ ਛੱਤ ਦੇ ਉੱਤੇ ਬਹੁਤ ਘੱਟ ਲੋਕਾਂ ਨੇ ਇਹ ਇਹ ਇਹਦਾ ਫਲ ਬੂਟੇ ਲਗਾਏ ਹੁੰਦੇ ਆ, ਕਿਉਂਕਿ ਅਗਲੇ ਮਾੜੇ ਮੋਟੇ ਗਮਲਿਆਂ ਦੇ ਵਿੱਚ ਛੋਟੇ ਛੋਟੇ ਕਰਕੇ ਲਾਏ ਹੁੰਦੇ ਆ, ਉਹ ਵੀ ਸਜਾਵਟੀ ਉਹਨਾਂ ਨੇ ਲਗਾਏ ਹੁੰਦੇ ਆ। ਤੁਸੀਂ ਤਾਂ ਪੂਰਾ ਬਗੀਚਾ ਹੀ ਇੱਥੇ ਤਿਆਰ ਕਰ ਦਿੱਤਾ ਵੀ ਉਹ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ, ਕਿਉਂਕਿ ਜਦੋਂ ਬੰਦਾ ਕੋਈ ਡਿਪਰੈਸ਼ਨ 'ਚ ਹੁੰਦਾ ਤੇ ਉਹ ਇੱਥੇ ਆ ਜਾਵੇ ਤੇ ਮੇਰੇ ਹਿਸਾਬ ਨਾਲ ਡਿਪਰੈਸ਼ਨ ਤੋਂ ਉਹਦਾ ਖਤਮ ਹੀ ਹੋ ਜਾਣਾ।
ਫਿਰ ਨੰਬਰ ਦੋ ਤੇ ਜੇ ਆਪਾਂ ਗੱਲ ਕਰਦੇ ਹਾਂ ਸਰ, ਤੁਸੀਂ ਜਿਹੜੀਆਂ ਚੀਜ਼ਾਂ ਇਹ ਕੀਤੀਆਂ ਆ, ਤੁਸੀਂ ਖਾਦਾਂ ਵੀ ਤਿਆਰ ਕਰਦੇ ਹੋ, ਤੇ ਇਹਦੇ ਵਿੱਚ ਥੋੜ੍ਹੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਇਹ ਤੁਹਾਡੇ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਆਇਆ ਤੇ ਕਿਸ ਤਰ੍ਹਾਂ ਤੁਸੀਂ ਇਹ ਚੀਜ਼ਾਂ ਸਾਰੀਆਂ ਤਿਆਰ ਕਰਦੇ ਹੋ।
ਦੇਖੋ, ਕੁਦਰਤ ਨੇ ਜਿਵੇਂ ਸਾਨੂੰ ਨਿਆਮਤਾਂ ਦਿੱਤੀਆਂ ਨੇ, ਕੁਦਰਤ ਨਾਲ ਪਿਆਰ ਕਰਨਾ ਤੇ ਸਾਡਾ ਫਰਜ਼ ਬਣਦਾ ਹੈ। ਇਹ ਦੁਪਾਸੜ ਹੀ ਪਿਆਰ ਹੁੰਦਾ, ਇੱਕ ਪਾਸੜ ਨਾਲ ਨਹੀਂ ਸਰਦਾ। ਅਤੇ ਪਿੰਡਾਂ ਦੇ ਵਿੱਚ ਗੱਲ ਹੋਰ ਹੈ, ਸ਼ਹਿਰਾਂ ਦੇ ਵਿੱਚ ਜੇ ਅਸੀਂ ਕੁਦਰਤ ਦੇ ਹਿਸਾਬ ਨਾਲ ਚੱਲਣਾ ਤਾਂ ਸਾਡੇ ਕੋਲ ਥਾਂ ਹੋਣੀ ਚਾਹੀਦੀ ਹੈ, ਔਰ ਆਮ ਤੌਰ 'ਤੇ ਸ਼ਹਿਰਾਂ ਦੇ ਵਿੱਚ ਥਾਂ ਦੀ ਕਮੀ ਹੈ, ਅਤੇ ਉਸ ਨੂੰ ਪੂਰਾ ਕਰਨ ਲਈ ਫਿਰ ਛੱਤ ਦਾ ਇਸਤੇਮਾਲ ਕਰ ਦਿੱਤਾ ਕਿ ਆਪਾਂ ਜੇ ਥੱਲੇ ਜ਼ਮੀਨ ਘੱਟ ਹੈ ਤਾਂ ਛ ਛੱਤ ਦੇ ਉੱਪਰ ਹੀ ਬਗੀਚਾ ਬਣਾ ਕੇ ਦੇਖ ਲੈਂਦੇ ਹਾਂ, ਔਰ ਪਰਮਾਤਮਾ ਦੀ ਕਿਰਪਾ ਨਾਲ ਉਹ ਬਹੁਤ ਵਧੀਆ ਬਗੀਚਾ ਬਣ ਗਿਆ ਹੁਣ, ਜਿਹਦੇ 'ਚ ਫਲ ਫਰੂਟ ਸਬਜ਼ੀਆਂ ਵਗੈਰਾ ਬਹੁਤ ਵਧੀਆ ਹੋ ਜਾਂਦੀਆਂ ਨੇ।
ਸਬਜ਼ੀਆਂ ਤਾਂ ਫਿਰ ਤੁਸੀਂ ਲੈਂਦੇ ਨਹੀਂ ਹੋਣੇ ਬਾਜ਼ਾਰੋਂ?
ਨਹੀਂ, ਬਾਜ਼ਾਰੋਂ ਤਾਂ ਲੈਣੀਆਂ ਪੈਂਦੀਆਂ, ਵਰਾਇਟੀ ਹੈ ਪਰ ਕੁਆਂਟਿਟੀ ਉਨੀ ਨਹੀਂ ਹੁੰਦੀ, ਉਨੀ ਨਹੀਂ ਹੁੰਦੀ ਜਿੰਨੀ ਕਿ ਰਿਕੁਆਇਰਡ ਹੁੰਦੀ ਹੈ।
ਕੁਆਂਟੀਟੀ ਓਨੀ ਨਹੀਂ ਹੈ,
ਸਾਡਾ ਤਾਂ ਇਹ ਹੈ ਨਾ, ਜੇ ਮੰਨ ਲਓ ਪੂਰੇ ਸੀਜ਼ਨ ਦੇ ਵਿੱਚ ਗੋਭੀ ਦੇ ਵੀਹ ਪੱਚੀ ਤੀਹ ਫੁੱਲ ਹੋ ਗਏ ਅਤੇ ਉਹਦੇ ਨਾਲ ਪੂਰਾ ਸੀਜ਼ਨ ਨਹੀਂ ਨਿਕਲਦਾ। ਜੇ ਫਰੂਟ, ਹਾਂ, ਕੁਛ ਚੀਜ਼ਾਂ ਹੈਗੀਆਂ, ਟਮਾਟਰ ਵਗੈਰਾ ਹੈਗੇ ਨੇ ਜਾਂ ਬੈਂਗਣ, ਜਦੋਂ ਉਹਨਾਂ ਦਾ ਸੀਜ਼ਨ ਹੁੰਦਾ ਉਦੋਂ ਫਿਰ ਸਾਨੂੰ ਇੱਕ ਦੋ ਮਹੀਨੇ ਬਾਜ਼ਾਰੋਂ ਨਹੀਂ ਲੈਣੇ ਪੈਂਦੇ।
ਮਤਲਬ ਸੀਜ਼ਨਲ ਸਬਜ਼ੀਆਂ ਜਿਹੜੀਆਂ ਉਹ ਆਪਣੀ ਕੁਆਂਟੀਟੀ 'ਚ ਹੋ ਜਾਂਦੀਆਂ ਨੇ।
ਹਾਂਜੀ, ਹੋ ਜਾਂਦੀਆਂ। ਸਾਡੇ ਆਮ ਤੌਰ 'ਤੇ ਭਿੰਡੀ ਤੋਰੀ ਹੈ, ਟਮਾਟਰ ਨੇ ਜਾਂ ਬੈਂਗਣ ਵਗੈਰਾ ਨੇ, ਇਹ ਘੀਆ, ਕੱਦੂ, ਤੋਰੀ, ਇਹ ਆਪਣੇ ਸੀਜ਼ਨ ਦੇ ਵਿੱਚ ਲੋੜ ਮੁਤਾਬਿਕ ਹੋ ਜਾਂਦੇ ਨੇ, ਅੱਗੇ ਪਿੱਛੇ ਫਿਰ ਬਾਜ਼ਾਰੋਂ ਲਈ ਜਾਂਦੀ ਹੈ।
ਕਾਲੜਾ ਸਾਹਿਬ, ਇਹ ਜਿਹੜਾ ਹੁਣ ਤੁਸੀਂ ਬਗੀਚਾ ਐਡਾ ਲਾਇਆ, ਇਹਦੇ ਵਾਸਤੇ ਤਾਂ ਮਾਲੀ ਰੱਖਣਾ ਪੈਂਦਾ ਹੈ, ਕਿਉਂਕਿ ਆਪਾਂ ਆਮ ਇਨਸਾਨ ਤਾਂ ਸ਼ਾਇਦ ਹੀ ਕਰ ਸਕਦਾ ਹੋਵੇ। ਤੁਸੀਂ ਇਹ ਆਪ ਸਾਰਾ ਕੁਝ ਕਰਦੇ ਹੋ, ਉਹਦੀ ਦੇਖ ਰੇਖ ਸਾਰਾ ਕੁਝ ਆਪ ਕਰਦੇ ਹੋ?
ਮੈਂ ਬਿਲਕੁਲ ਆਪ ਹੀ ਕਰਦਾ ਜੀ। ਮਾਲੀ, ਅਸਲੀ ਟ੍ਰੇਨਡ ਮਾਲੀ ਮੈਨੂੰ ਨਹੀਂ ਲੱਗਦਾ ਕਿ ਸਾਡੇ ਇਲਾਕੇ 'ਚ ਕੋਈ ਨਜ਼ਰ ਆਉਂਦਾ ਹੋਏਗਾ। ਬਸ ਲੋਕੀ ਖੁਰਪਾ ਚੱਕ ਕੇ ਅਤੇ ਤੁਰ ਪੈਂਦੇ ਹੈਗੇ ਆ, ਕਟਰ ਉਹਨਾਂ ਦੇ ਹੱਥ 'ਚ ਹੁੰਦਾ, ਉਹ ਬਾਜ਼ਾਰੋਂ ਲਿਆ ਕੇ ਬੂਟੇ ਲਗਾ ਦਿੰਦੇ ਆ, ਉਸ ਤੋਂ ਬਾਅਦ ਬਸ ਉਹਦੀ ਦੇਖਭਾਲ ਮਾੜੀ ਮੋਟੀ ਖੁਰਪੇ ਨਾਲ ਕਰ ਦਿੱਤੀ। ਫੁੱਲਾਂ ਵਾਲੇ ਪਾਸੇ, ਸਬਜ਼ੀਆਂ ਔਰ ਫਰੂਟ ਵੱਲ ਮਾਲੀ ਕੋਈ ਵੀ ਨਹੀਂ ਤੁਰਦੇ ਹੈਗੇ। ਅਤੇ
ਕਾਲੜਾ ਸਾਹਿਬ, ਤੁਹਾਨੂੰ ਪੰਜਾਬ ਸਰਕਾਰ ਵੱਲੋਂ ਵੀ ਸਮਰਥਨ ਥੋੜ੍ਹਾ ਜਿਹਾ ਮਿਲਿਆ ਸੀਗਾ, ਸਾਨੂੰ ਪਤਾ ਲੱਗਿਆ ਵੀ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ, ਉਹਦੇ ਬਾਰੇ ਵੀ ਥੋੜ੍ਹੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਹਾਂ, ਪੰਜਾਬ ਸਰਕਾਰ ਵੱਲੋਂ ਮੈਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਬੁਲਾ ਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਰਿਕੋਗਨਾਈਜ਼ ਕੀਤਾ। ਹਾਲਾਂਕਿ ਕੰਮ ਤਾਂ ਮੈਂ ਆਪਣਾ ਕਰ ਰਿਹਾ, ਪਰ ਚਲੋ ਉਹਨਾਂ ਨੇ ਮੈਨੂੰ ਇਸ ਚੀਜ਼ ਦਾ ਸਨਮਾਨ ਦਿੱਤਾ ਅਤੇ ਮੇਰਾ ਹੌਸਲਾ ਹੋਰ ਵੱਧ ਗਿਆ।
ਐਪਰੀਸ਼ੀਏਟ ਕੀਤਾ।
ਫਿਰ ਇੱਕ ਜ਼ਿੰਮੇਵਾਰੀ ਵੀ ਵੱਧ ਗਈ ਕਿ ਜੇ ਉਹਨਾਂ ਨੇ ਮੈਨੂੰ ਮਾਣ ਦਿੱਤਾ ਤਾਂ ਫਿਰ ਮੈਂ ਵੀ ਕੰਮ ਨੂੰ ਥੋੜ੍ਹਾ ਹੋਰ ਸ਼ਿੱਦਤ ਨਾਲ ਕਰਾਂ। ਇਸ ਤੋਂ ਬਿਨਾਂ ਮੇਅਰ ਲੁਧਿਆਣੇ ਦੇ, ਕਮਿਸ਼ਨਰ ਸਾਹਿਬ, ਜੁਆਇੰਟ ਕਮਿਸ਼ਨਰ, ਉਹ ਕਾਫੀ ਵਾਰੀ ਸਨਮਾਨਿਤ ਕਰ ਚੁੱਕੇ ਹੈ।
ਤੁਸੀਂ ਇਹ ਦੱਸੋ ਵੀ ਜਿਹੜੇ ਫਲ ਬੂਟੇ ਤੁਸੀਂ ਲਗਾਉਂਦੇ ਹੋ, ਇਹਨਾਂ ਦੇ ਵਿੱਚ ਤੁਸੀਂ ਆਰਗੈਨਿਕ ਤਰੀਕੇ ਨਾਲ ਇਹ ਸਾਰਾ ਇਸਤੇਮਾਲ ਸਾਰਾ ਕਰ ਕਰਦੇ ਹੋ, ਉਗਾਉਂਦੇ ਹੋ, ਤੇ ਫਿਰ ਇਹਨਾਂ ਦੇ ਖਾਦ ਖੂਦ ਦਾ ਕੀ ਇਸਤੇਮਾਲ ਕਰਦੇ ਹੋ, ਕਿੱਦਾਂ ਬਣਾਉਂਦੇ ਹੋ ਤੁਸੀਂ?
ਮੈਂ ਇਹ ਔਰਗੈਨਿਕ ਦੇ ਵਿੱਚ ਸਾਰਾ ਕੁਛ ਹੀ ਔਰਗੈਨਿਕ ਖਾਦਾਂ ਪਾਉਂਦਾ ਹਾਂ, ਕੋਈ ਵੀ ਕੈਮੀਕਲ ਖਾਦ ਨਹੀਂ ਪਾਉਂਦਾ, ਕੋਈ ਪੈਸਟੀਸਾਈਡ ਨਹੀਂ ਇਸਤੇਮਾਲ ਕਰਦਾ।
ਜੋ ਨੈਚੁਰਲ ਤਰੀਕੇ ਨਾਲ ਆਪਣੇ ਘਰ ਦੀ ਬਣਾਈ ਹੋਈ ਖਾਦ, ਆਪਣੇ ਘਰ ਦੇ ਹੀ ਪੈਸਟੀਸਾਈਡ ਬਣਾਏ ਹੋਏ ਯੂਜ਼ ਕਰਦਾ।
ਪੈਸਟੀਸਾਈਡ ਜਿਹੜੇ ਤੁਸੀਂ ਕਹਿੰਦੇ ਆ, ਜਿੱਦਾਂ ਆਪਾਂ ਥੱਲੇ ਬੈਠੇ ਗੱਲ ਕਰ ਰਹੇ ਸੀਗੇ ਵੀ ਕਿਚਨ ਵੇਸਟ ਤੋਂ ਵੀ ਆਪਾਂ ਖਾਦ ਤਿਆਰ ਕਰ ਸਕਦੇ ਹਾਂ, ਤੇ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਆਪਾਂ ਜਿਹੜੀ ਖਾਦ ਤਿਆਰ ਕਰ ਸਕਦੇ ਹਾਂ, ਕੁਝ ਉਹਦੇ ਬਾਰੇ ਕੋਈ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਤੇ ਕੋਈ ਸੈਂਪਲ ਵੀ ਉਹਨਾਂ ਦਾ ਦਿਖਾਓ।
ਜ਼ਰੂਰ ਦੱਸਦਾ। ਜੇ ਤੁਸੀਂ ਇੱਧਰ ਨਿਗਾਹ ਮਾਰੋਗੇ ਤੇ ਇਹ ਕਿਚਨ ਦੀ ਹੀ ਵੇਸਟ ਹੈ।
ਹਾਂਜੀ, ਅੱਛਾ ਜੀ।
ਜੋ ਵੀ ਸਾਡੀਆਂ ਸਬਜ਼ੀਆਂ ਦੇ ਛਿਲਕੇ ਹੈ, ਫਰੂਟ ਦੇ ਛਿਲਕੇ ਹੈ, ਸਾਗ ਦੇ ਪੱਤੇ ਹੈ, ਗੋਭੀ ਦੇ ਡੰਡਲ ਤੱਕ ਹੈਗੇ ਨੇ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਡੀਕੰਪੋਜ਼ ਕਰਕੇ ਇਹਨਾਂ ਦੀ ਖਾਦ ਬਣਾਉਂਦੇ ਹਾਂ।
ਓਕੇ।
ਇਹ ਬਣਾਉਣਾ ਕੋਈ ਔਖਾ ਨਹੀਂ, ਜੇ ਕੋਈ ਬਣਾਉਣਾ ਚਾਹੇ ਤਾਂ ਮੈਂ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸ ਦਿਆਂਗਾ ਇਹਦੇ ਬਾਰੇ।
ਬਿਲਕੁਲ ਜੀ, ਬਿਲਕੁਲ।
ਕਿ ਆਪਣੀ ਲੋੜ ਮੁਤਾਬਿਕ ਕੋਈ ਵੀ ਕੰਟੇਨਰ ਲੈ ਲਓ, ਜਿਵੇਂ ਮੈਂ ਪੰਜਾਹ ਪੰਜਾਹ ਲੀਟਰ ਦੇ ਡਰਮ ਲਏ ਨੇ, ਤੁਸੀਂ ਛੋਟੀ ਬਾਲਟੀ ਵੀ ਵੀਹ ਲੀਟਰ ਦੀ ਲੈ ਕੇ ਸ਼ੁਰੂ ਕਰ ਸਕਦੇ ਹੋ।
ਹਾਂਜੀ ਹਾਂਜੀ।
ਉਹਦੇ ਸਾਈਡਾਂ ਤੋਂ ਸੁਰਾਖ ਕਰਨੇ ਆ।
ਅੱਛਾ ਜੀ।
ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਇੱਧਰ ਦਿਖਾ ਦੇਣ। ਇਹਨਾਂ ਦੀਆਂ ਸਾਈਡਾਂ ਦੇ ਉੱਤੇ ਹੋਲ ਕੀਤੇ ਹੋਏ ਨੇ, ਇੱਕ ਸੁਰਾਖ ਥੱਲੇ ਵੀ ਹੈ ਇਹਦੇ।
ਅੱਛਾ ਜੀ।
ਇਹਦੇ ਵਿੱਚ ਜਿਵੇਂ ਹੁਣ ਅਸੀਂ ਹਰੀਆਂ ਸਬਜ਼ੀਆਂ ਪਾਈਆਂ, ਗਾਜਰਾਂ ਵਗੈਰਾ ਕੱਟ ਕੇ ਸੁੱਟੀਆਂ ਹੈਗੀਆਂ ਜਾਂ ਮੂਲੀਆਂ, ਤੇ ਉਹਨਾਂ 'ਚ ਪਾਣੀ ਕਾਫੀ ਹੁੰਦਾ, ਉਹ ਮੋਇਸਚਰ ਫਿਰ ਥੱਲੇ ਡਰੇਨ ਹੋਣ ਵਾਸਤੇ ਸੁਰਾਖ ਕੀਤੇ ਹੁੰਦੇ ਆ ਤੇ ਥੱਲੇ ਉਹਦੇ ਭਾਂਡਾ ਰੱਖਿਆ ਹੋਇਆ।
ਠੀਕ ਹੈ।
ਇਹ ਵੀ ਜਿਹੜਾ ਇਹਦੇ ਵਿੱਚ ਡਿੱਗਦਾ ਹੈਗਾ ਲਿਕੁਇਡ, ਉਹ ਵੀ ਖਾਦ ਦੇ ਕੰਮ ਆਉਂਦਾ ਹੈਗਾ। ਇਹਨੂੰ ਬਣਾਉਣ ਦਾ ਇੱਕ ਤਰੀਕਾ ਹੈਗਾ, ਜਦੋਂ ਡਰਮ ਆਪਾਂ ਸੁਰਾਖ ਕਰ ਲਏ ਤੇ ਇਹਦੇ ਥੱਲੇ ਇੱਕ ਲੇਅਰ ਪਹਿਲਾਂ ਸੁੱਕੇ ਪੱਤਿਆਂ ਦੀ ਲਗਾਣੀ ਹੈ।
ਅੱਛਾ ਜੀ।
ਕੋਈ ਵੀ ਤੁਹਾਨੂੰ ਗਾਰਡਨ ਚੋਂ ਮਿਲ ਸਕਦੇ ਆ, ਸਾਡੇ ਤਾਂ ਸਾਡੇ ਤਾਂ ਆਪਣੇ ਪ੍ਰੂਨਿੰਗ 'ਚ ਹੋ ਜਾਂਦੇ ਆ।
ਹਾਂ, ਠੀਕ ਆ, ਸੁੱਕੇ ਪੱਤੇ।
ਆ ਸੁੱਕੇ ਪੱਤੇ ਆ, ਜਿਵੇਂ ਅਸੀਂ ਤਾਂ ਪ੍ਰੂਨਿੰਗ ਕਰਦੇ ਆ ਜਾਂ ਪੱਤਝੜ ਦੇ ਵਿੱਚ ਜਿਹੜੇ ਪੱਤੇ ਆਉਂਦੇ ਆ, ਇਹਦੀ ਤਿੰਨ ਕੁ ਇੰਚ ਦੀ ਇੱਕ ਲੇਅਰ ਲਗਾ ਲੈਣੀ ਹੈ ਥੱਲੇ।
ਹਾਂ, ਓਕੇ।
ਉਸ ਤੋਂ ਬਾਅਦ ਕਿਚਨ ਦੀ ਵੇਸਟ ਛੇ ਕੁ ਇੰਚ।
ਅੱਛਾ ਜੀ।
ਉਹ ਲੇਅਰ 'ਚ ਲਿਆਉਣ ਤੋਂ ਬਾਅਦ ਫਿਰ ਦੁਬਾਰਾ ਤਿੰਨ ਇੰਚ ਸੁੱਕੇ ਪੱਤੇ, ਫਿਰ ਗ੍ਰੀਨ ਵੇਸਟ, ਇਦਾਂ ਹੀ ਕਰਦੇ ਆ ਡਰਮ ਨੂੰ ਭਰੀ ਜਾਣਾ ਹੈ।
ਸਰ, ਕਿਚਨ ਦੀ ਵੇਸਟ ਕਿਸ ਤਰ੍ਹਾਂ ਦੀ ਹੋਵੇ? ਕੋਈ ਵੀ
ਕਿਚਨ ਦੀ ਵੇਸਟ ਮੈਂ ਜਿਵੇਂ ਮੈਂ ਦੱਸਿਆ ਕਿ ਸਬਜ਼ੀਆਂ ਦੇ ਛਿਲਕੇ, ਫਲਾਂ ਦੇ ਛਿਲਕੇ ਹੋ ਗਏ ਤੁਹਾਡੇ, ਪੱਤੇ ਹੋ ਗਏ, ਸਾਗ ਹੋ ਗਿਆ, ਪਾਲਕ ਦੇ ਬਚੇ ਖੁਚੇ ਜੋ ਹੋ ਗਏ, ਮਟਰਾਂ ਦੇ ਛਿਲਕੇ ਹੋ ਗਏ, ਮਤਲਬ ਪੱਕੀ ਹੋਈ ਸਬਜ਼ੀ ਘਿਓ ਵਾਲੀ ਨਾ ਹੋਵੇ।
ਅੱਛਾ ਜੀ, ਠੀਕ ਹੈ।
ਚਾਵਲ ਬਚ ਗਏ ਤੁਹਾਡੇ ਉਹ ਪਾ ਦਿਓ, ਰੋਟੀ ਬਚ ਗਈ ਉਹ ਪਾ ਦਿਓ, ਪਰ ਮਤਲਬ ਘਿਓ ਵਾਲੀ ਕੋਈ ਚੀਜ਼ ਇਹਦੇ 'ਚ ਨਾ ਜਾਵੇ।
ਹਾਂਜੀ ਹਾਂਜੀ।
ਤੇ ਪੰਦਰਾਂ ਵੀਹਾਂ ਦਿਨਾਂ ਤੋਂ ਬਾਅਦ ਥੋੜ੍ਹਾ ਜਿਹਾ ਦਹੀਂ ਪਤਲਾ ਕਰਕੇ ਜਾਂ ਗੁੜ ਦਾ ਘੋਲ ਇਹਦੇ 'ਚ ਪਾ ਦਿਓ, ਉਹਦੇ ਨਾਲ ਬੈਕਟੀਰੀਆ ਡਿਵੈਲਪ ਹੋ ਜਾਏਗਾ ਇਹਦੇ 'ਚ। ਉਹੀ ਬੈਕਟੀਰੀਆ ਹੀ ਅੱਗੋਂ ਡੀਕੰਪੋਜ਼ ਕਰਦਾ ਇਸ ਖਾਦ ਨੂੰ, ਉਹ ਮਲਟੀਪਲਾਈ ਹੋ ਜਾਂਦਾ ਅੱਗੇ, ਔਰ ਜਦ ਤੱਕ ਉਸ ਨੂੰ ਸਾਈਡਾਂ ਤੋਂ ਹੋਲ ਤੋਂ ਆਕਸੀਜਨ ਮਿਲਦੀ ਰਹੇਗੀ, ਉਹ ਡੀਕੰਪੋਜ਼ ਕਰਦਾ ਰਹੇਗਾ, ਆਕਸੀਜਨ ਮਿਲਦੀ ਰਹੇਗੀ, ਖੁਰਾਕ ਮਿਲਦੀ ਰਹੇਗੀ।
ਹਾਂਜੀ ਹਾਂਜੀ, ਠੀਕ ਹੈ।
ਜਿਸ ਦਿਨ ਉਹਨੂੰ ਖੁਰਾਕ ਮਿਲਣੀ ਬੰਦ ਹੋ ਗਈ, ਡੀਕੰਪੋਜ਼ ਹੋ ਗਿਆ, ਉਸ ਦਿਨ ਉਹ ਖੁਦ ਵੀ ਵਿੱਚੇ ਹੀ ਮਰ ਜਾਂਦਾ ਔਰ ਖਾਦ ਬਣ ਜਾਂਦਾ।
ਖਾਦ ਬਣ ਜਾਂਦਾ।
ਹਾਂਜੀ। ਇਹਨੂੰ ਸੁੱਕੇ ਗਿੱਲੇ ਦਾ ਜਿਹੜਾ ਮੈਂ ਇੱਕ ਤੁਹਾਨੂੰ ਲੇਅਰ ਦੱਸੀ ਆ, ਉਹਦੇ ਦੋ ਕਾਰਨ ਨੇ। ਇੱਕ ਤੇ ਐਕਸਟਰਾ ਮੋਇਸਚਰ ਨੂੰ ਉਹ ਅਬਸੋਰਬ ਕਰ ਲੈਂਦਾ ਹੈਗਾ ਸੁੱਕੇ ਪੱਤੇ, ਦੂਜਾ ਸੁੱਕੇ ਪੱਤਿਆਂ ਦੇ ਵਿੱਚ ਕਾਰਬਨ ਹੁੰਦੀ ਹੈ।
ਆਹ ਕਿਚਨ ਦੀ ਗ੍ਰੀਨ ਵੇਸਟ ਦੇ ਵਿੱਚ ਨਾਈਟ੍ਰੋਜਨ ਹੁੰਦਾ ਹੈ।
ਠੀਕ ਹੈ।
ਇਹਨੂੰ ਡੀਕੰਪੋਜ਼ ਹੋਣ ਲਈ ਕਾਰਬਨ ਔਰ ਇਹਦਾ ਨਾਈਟ੍ਰੋਜਨ ਦਾ ਮਿਕਸਚਰ ਹੋਣਾ, ਮਤਲਬ ਕੰਮ ਦਾ ਕੰਬੀਨੇਸ਼ਨ ਹੋਣਾ ਬਹੁਤ ਜ਼ਰੂਰੀ ਹੈ।
ਨਾਈਟ੍ਰੋਜਨ ਦਾ ਮਿਕਸਚਰ ਹੋਣਾ, ਕੰਬੀਨੇਸ਼ਨ। ਹਾਂਜੀ ਹਾਂਜੀ।
ਅਤੇ ਇਸ ਤੋਂ ਬਾਅਦ ਫਿਰ ਇਹ ਆਪਣੇ ਆਪ ਡੀਕੰਪੋਜ਼ ਹੋ ਕੇ ਜੇ ਤੁਸੀਂ ਅਗਲੀਆਂ ਸਟੇਜਿਸ ਦੇਖੋਗੇ ਤਾਂ ਇਸ ਤਰ੍ਹਾਂ ਹੁੰਦੇ।
ਅੱਛਾ, ਇਹ ਫਸਟ ਸਟੇਜ ਹੈ, ਇਹ ਸੈਕੰਡ।
ਇਹ ਫਸਟ ਹੈ, ਸੈਕੰਡ, ਫਿਰ ਇਸ ਤਰ੍ਹਾਂ ਇਹ ਹੁੰਦੀ ਹੁੰਦੀ ਅਤੇ ਇਹ ਫਾਈਨਲ ਤੁਸੀਂ ਦੇਖੋਗੇ ਤਾਂ ਇਹ ਬਿਲਕੁਲ ਇਸ ਸਟੇਜ 'ਤੇ ਆ ਜਾਂਦੀ ਹੈ।
ਹਾਂਜੀ, ਤੇ ਫਾਈਨਲ ਫਾਰਮ? ਅੱਛਾ, ਇਹ ਫਾਈਨਲ ਫਾਰਮ 'ਚ ਆ ਗਿਆ।
ਇਹਦੇ ਵਿੱਚ ਹੁਣ ਕੋਈ ਸਮੈਲ ਨਹੀਂ ਹੈਗੀ, ਇਹ ਕੋਈ ਚਿਪ ਚਿਪਾਹਟ ਨਹੀਂ ਹੈ। ਮਤਲਬ ਫਾਈਨਲ ਅਦਰਵਾਈਜ਼ ਦੇਖਿਆ ਜਾਏ ਤਾਂ ਇਸ ਹਾਲਤ ਵਿੱਚ ਹੁੰਦੀ ਹੈ। ਜੇ ਤੁਸੀਂ ਇੱਥੇ ਕੈਮਰਾ ਮਾਰੋਗੇ ਤਾਂ
ਅੱਛਾ ਜੀ, ਹਾਂ, ਇੱਧਰ ਆ ਜਾਓ।
ਜੇ ਤਾਂ ਅਸੀਂ ਆਮ ਜ਼ਮੀਨ 'ਚ ਥੱਲੇ ਬੂਟਿਆਂ 'ਤੇ ਪਾਣੀ ਹੈ ਤਾਂ ਇਸ ਤਰ੍ਹਾਂ ਦੀ ਹੀ ਪਾ ਸਕਦੇ ਹਾਂ।
ਅੱਛਾ ਜੀ,
ਜੇ ਅਸੀਂ ਗਮਲਿਆਂ 'ਚ ਪਾਣੀ ਹੈ ਤਾਂ ਫਿਰ ਇਹ ਡਰਮ ਨੂੰ ਉਲਟਾ ਕੇ ਥੋੜ੍ਹਾ ਪੈਰਾਂ ਨਾਲ ਲਤਾੜ ਦਈਦਾ, ਫਿਰ ਇਹਨੂੰ ਬਰੀਕ ਕਰਕੇ ਛਾਣ ਲਓ ਅਤੇ ਗਮਲਿਆਂ 'ਚ ਪਾਉਣ ਲਈ ਇਹਨੂੰ ਅਲੱਗ ਤਿਆਰ ਕਰਕੇ ਰੱਖ ਸਕਦੇ ਹਾਂ।
ਹਾਂ। ਅੱਛਾ, ਇਹਨੂੰ ਬਰੀਕ ਕਰ ਲੈਣਾ।
ਇਹ ਫਾਈਨਲ ਫਾਰਮ ਹੈ ਇਹਦੀ, ਬਹੁਤ ਸਾਫ਼ ਸੁਥਰੀ ਖਾਦ ਹੈ, ਇਹਦੇ ਵਿੱਚ ਕੋਈ ਚਿਪ ਚਿਪਾਹਟ ਨਹੀਂ, ਕੋਈ ਸਮੈਲ ਨਹੀਂ ਹੈਗੀ ਹੈ।
ਅੱਛਾ ਕਾਲੜਾ ਜੀ, ਮੈਨੂੰ ਇੱਕ ਸਾਹਮਣੇ ਨਜ਼ਰ ਆਇਆ, ਇਹ ਜਿਹੜੇ ਪੱਤੇ ਤੁਸੀਂ ਸੰਭਾਲ ਕੇ ਰੱਖੇ, ਉਤੋਂ ਜਿਹੜੀ ਖਾਦ ਤਿਆਰ ਹੋਣੀ ਹੈ।
ਹਾਂਜੀ,
ਇੱਕ ਇਹ ਮੈਡੀਸਿਨ ਪਈ ਹੈ ਕੋਈ, ਇਹ ਕੀ ਇਹ ਇਹਦਾ ਵੀ ਕੋਈ ਇਸਤੇਮਾਲ ਹੁੰਦਾ?
ਹਾਂ, ਇਹ ਇਹ ਐਕਸਪਾਇਰਡ ਮੈਡੀਸਨਸ ਨੇ।
ਹਾਂਜੀ
ਇਹਦਾ ਜਦੋਂ ਉੱਤੇ ਡੇਟ ਲਿਖੀ ਹੁੰਦੀ ਹੈ ਕਿ ਮੰਨ ਲਓ ਤਿੰਨ ਸਾਲ 'ਚ ਐਕਸਪਾਇਰ ਹੋ ਜਾਣਾ।
ਹਾਂਜੀ ਹਾਂਜੀ
ਤਿੰਨ ਸਾਲ 'ਚ ਐਕਸਪਾਇਰ ਹੋਣ ਦਾ ਮਤਲਬ ਇਹ ਨਹੀਂ ਕਿ ਇੱਕ ਰਾਤੋਂ ਰਾਤ ਸਾਰਾ ਕੁਝ ਖਤਮ ਹੋ ਜਾਏਗਾ ਇਹਦਾ।
ਹਾਂਜੀ ਹਾਂਜੀ
ਉਸ ਦਿਨ ਤੋਂ ਬਾਅਦ ਇਹਦਾ ਇਫੈਕਟ ਘਟਣਾ ਸ਼ੁਰੂ ਹੋ ਜਾਂਦਾ, ਉਹਨੂੰ ਘਟਦਿਆਂ ਘਟਦਿਆਂ ਸਾਲ ਦੋ ਸਾਲ ਲੱਗ ਜਾਂਦੇ ਆ।
ਹਾਂਜੀ।
ਸਪੋਜ਼ ਇਹਦੇ 'ਚ ਕੋਈ ਜ਼ਿੰਕ ਹੈਗਾ, ਉਹ ਕੁਛ ਮਾਤਰਾ 'ਚ ਇਹਦੇ 'ਚ ਰਹਿ ਜਾਂਦਾ, ਉਹ ਬੂਟਿਆਂ ਨੂੰ ਜ਼ਿੰਕ ਦੀ ਲੋੜ ਹੁੰਦੀ ਹੈ, ਉਹਦੇ 'ਚ ਪੈ ਜਾਂਦਾ। ਜਾਂ ਇਹਦਾ ਜਿਹੜਾ ਕੈਰੀਅਰ ਹੁੰਦਾ ਉਸ ਸਾਲਟ ਦਾ, ਉਹ ਚੌਕ ਹੀ ਹੁੰਦਾ ਹਮੇਸ਼ਾ।
ਚੌਕ ਮਿੱਟੀ ਕਹਿ ਸਕਦੇ ਹਾਂ, ਚੌਕ ਕਹਿ ਸਕਦੇ।
ਕੋਈ ਸਾਡੇ ਕੋਲ ਪੈਰਾਸੀਟਾਮੋਲ ਦੀ ਗੋਲੀ ਹੈ, ਕੋਈ ਹੋਰ ਹੈ, ਇੱਕ ਕਿਸਮ ਦੀ ਮਿੱਟੀ ਹੈ, ਚੌਕ ਦੇ ਵਿੱਚ ਹੀ ਉਹਨੂੰ ਕੈਰੀ ਕਰਦੇ ਆ।
ਜਦੋਂ ਉਹਦੇ ਸਾਲਟ ਦਾ ਅਸਰ ਖਤਮ ਹੋ ਜਾਂਦਾ, ਉਸ ਤੋਂ ਬਾਅਦ ਚੌਕ ਰਹਿ ਜਾਂਦਾ।
ਹਾਂ, ਅਤੇ ਉਹ ਚੌਕ ਫਿਰ ਇਹਦੇ 'ਚ ਕੈਲਸ਼ੀਅਮ ਦਾ ਕੰਮ ਦਿੰਦਾ ਖਾਦ ਦੇ। ਮੈਂ ਤਾਂ ਇਹ ਕਹਾਂਗਾ ਕਿ ਜੋ ਐਕਸਪਾਇਰ ਡਰੱਗਸ ਹੁੰਦੀਆਂ ਉਹਨਾਂ ਨੂੰ ਸੁੱਟੋ ਨਾ, ਤੁਸੀਂ ਆਪਣੇ ਬੂਟਿਆਂ ਦੇ ਵਿੱਚ ਪਾਓ ਉਹਨੂੰ।
ਹਾਂ, ਇਹ ਬਹੁਤ ਵਧੀਆ ਸਰ ਜਾਣਕਾਰੀ ਦਿੱਤੀ ਤੁਸੀਂ। ਇਹ ਤਾਂ ਹੁਣ ਇਹ ਮੈਨੂੰ ਲੱਗਦਾ ਤਾਂ ਤੁਸੀਂ ਕੂੜਾ ਤਾਂ ਬਾਹਰ ਦਿੰਦੇ ਹੀ ਨਹੀਂ ਹੋਣੇ ਕਿਤੇ ਵੀ।
ਕਿਸੇ ਨੂੰ ਵੀ ਨਹੀਂ। ਮੈਂ ਤੁਹਾਨੂੰ ਦੱਸਾਂ ਕਿ ਜਿਵੇਂ ਇੱਥੇ ਤਾਜਪੁਰ ਰੋਡ ਦੇ ਉੱਤੇ ਲੱਖਾਂ ਟਨ ਕੂੜਾ ਇਕੱਠਾ ਹੋਇਆ ਆ, ਪਿੱਛੇ ਜੇ ਕਾਰਪੋਰੇਸ਼ਨ ਨੂੰ ਜੁਰਮਾਨਾ ਵੀ ਲੱਗਿਆ ਉੱਤੇ ਐਨ ਜੀ ਟੀ ਵੱਲੋਂ।
ਹਾਂਜੀ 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 ਹਾਂਜੀ।
ਮੈਂ ਕਹਿ ਸਕਦਾ ਕਿ ਮੇਰੇ ਘਰ ਤੋਂ ਉਹਦੇ 'ਚ ਕੋਈ ਹਿੱਸਾ ਨਹੀਂ ਆਉਂਦਾ।
ਆਹ, ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ। ਤੇ ਸਰ ਸਾਡੇ ਹੋਰ ਯੂਥ ਨੂੰ, ਇੱਥੇ ਆ ਜਾਓ ਮੇਰੇ ਕੋਲ, ਸਾਡੇ ਯੂਥ ਨੂੰ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਕੱਲ੍ਹ ਲੋਕੀ ਪੇੜਾਂ ਨੂੰ ਤਾਂ ਲਗਾਉਂਦੇ ਹੀ ਨਹੀਂਗੇ, ਤੇ ਜੇ ਲਗਾਉਂਦੇ ਵੀ ਤਾਂ ਉਹਦੀ ਦੇਖਭਾਲ ਨਹੀਂ ਕਰਦੇ। ਜੇ ਹੁਣ ਅੱਜ ਕੱਲ੍ਹ ਆਪਾਂ ਐਨ ਜੀ ਓਸ ਦੀ ਗੱਲ ਕਰਦੇ, ਕੁਛ ਐਨ ਜੀ ਓਸ, ਜ਼ਿਆਦਾ ਨਹੀਂ ਮੈਂ ਕਹਿੰਦਾ, ਸਾਰੀਆਂ ਨਹੀਂ ਕਹਿੰਦਾ, ਸਾਰੀਆਂ ਵਧੀਆ ਕੰਮ ਕਰ ਰਹੀਆਂ ਨੇ, ਪਰ ਉਹ ਫੋਟੋਆਂ ਤੱਕ ਹੀ ਰਹਿ ਜਾਂਦੇ ਨੇ ਸੀਮਤ, ਵੀ ਆਪਣੀਆਂ ਫੋਟੋਆਂ ਖਿਚਾ ਲਈਆਂ ਪੌਦਿਆਂ ਦੇ ਨਾਲ ਤੇ ਉਸ ਤੋਂ ਬਾਅਦ ਅਖਬਾਰਾਂ 'ਚ ਲਵਾ ਲਈਆਂ, ਉਸ ਤੋਂ ਬਾਅਦ ਨਾ ਤਾਂ ਉਸ ਪੌਦੇ ਦੀ ਕੋਈ ਦੇਖਭਾਲ ਹੋਣੀ ਹੈ ਨਾ ਕੁਛ ਹੋਣਾ। ਤੇ ਉਹਨਾਂ ਲੋਕਾਂ ਵਾਸਤੇ ਕੋਈ ਸੰਦੇਸ਼ ਦਿਓ।
ਦੇਖੋ, ਆਪਾਂ ਅਗਰ ਜੀਣਾ ਹੈਗਾ ਤੇ ਕੁਦਰਤ ਦੇ ਨਾਲ ਰਲ ਕੇ ਜੀਣਾ ਪਏਗਾ। ਵੈਜੀਟੇਸ਼ਨ ਪੰਜਾਬ 'ਚ ਬਹੁਤ ਘੱਟ ਹੈਗੀ ਹੈ, ਗ੍ਰੀਨਰੀ ਤਕਰੀਬਨ ਚਾਰ ਕੁ ਪਰਸੈਂਟ ਹੈਗੀ ਹੈ, ਜਦ ਕਿ ਤੇਤੀ ਪਰਸੈਂਟ ਤੱਕ ਚਾਹੀਦੀ ਹੈ।
ਹਰ ਬੰਦੇ ਨੂੰ ਰੁੱਖ ਲਗਾਉਣੇ ਚਾਹੀਦੇ ਨੇ। ਇੱਕ ਮੋਟੀ ਜਿਹੀ ਮਿਸਾਲ ਹੈ ਕਿ ਜਿਹੜਾ ਬੰਦਾ ਪੰਜਾਹ ਸੱਠ ਸਾਲ ਤੱਕ ਦੀ ਜ਼ਿੰਦਗੀ ਜੀਂਦਾ ਨਾ, ਉਹ ਜਿਹੜੀ ਕਾਰਬਨ ਡਾਈਆਕਸਾਈਡ ਸਾਹ ਨਾਲ ਬਾਹਰ ਛੱਡਦਾ, ਉਹਨੂੰ ਅਬਸੋਰਬ ਕਰਨ ਲਈ ਚੌਦਾਂ ਦਰਖਤਾਂ ਦੀ ਲੋੜ ਹੈ, ਮੈਚਿਓਰਡ ਦਰਖਤਾਂ ਦੀ।
ਬਹੁਤ
ਅਤੇ ਪੰਦਰਵਾਂ ਦਰਖਤ ਸਾਨੂੰ ਅੰਤਮ ਸੰਸਕਾਰ ਵੇਲੇ ਚਾਹੀਦਾ ਹੁੰਦਾ ਲੱਕੜ ਲਈ।
ਹਾਂ, ਲੱਕੜ ਵਾਸਤੇ।
ਸੋ ਪੰਦਰਾਂ ਦਰਖਤ ਹਰ ਬੰਦੇ ਨੂੰ ਲਗਾਉਣੇ ਚਾਹੀਦੇ ਨੇ। ਜੇ ਮੈਨੂੰ ਪੰਦਰਾਂ ਦੀ ਲੋੜ ਹੈ ਤਾਂ ਮੇਰੇ ਲਈ ਕੋਈ ਹੋਰ ਨਹੀਂ ਲਗਾਏਗਾ, ਉਹ ਪੰਦਰਾਂ ਤੇ ਮੈਂ ਹੀ ਲਗਾਉਣੇ ਨੇ ਨਾ, ਕਿਉਂਕਿ ਹਰ ਇੱਕ ਨੂੰ ਲੋੜ ਹੈ।
ਬਿਲਕੁਲ ਬਿਲਕੁਲ।
ਸੋ ਇਸ ਵਾਸਤੇ ਮੈਂ ਤਾਂ ਹਰ ਇੱਕ ਨੂੰ ਕਹਾਂਗਾ ਕਿ ਉਹ ਦਰਖਤ ਲਗਾਓ। ਜਿੱਥੋਂ ਤੱਕ ਐਨ ਜੀ ਓਜ਼ ਦੀ ਗੱਲ ਹੈ, ਸਾਡਾ ਇੱਕ ਐਨ ਜੀ ਓ ਹੈ ਨੇਚਰ ਫਰੈਂਡਸ, ਮੈਂ ਉਹਦਾ ਮੈਂਬਰ ਹਾਂ। ਅਸੀਂ ਜਿੱਥੇ ਜਿੱਥੇ ਵੀ ਬੂਟੇ ਲਗਾ ਕੇ ਆਉਂਦੇ ਹਾਂ ਨਾ, ਜਿਵੇਂ ਤੁਸੀਂ ਗੱਲ ਕੀਤੀ ਲੋਕ ਐਨ ਜੀ ਓ ਫੋਟੋ ਖਿਚਾ ਕੇ ਆ ਜਾਂਦੇ ਆ, ਅਸੀਂ ਉਸ ਗਰੁੱਪ ਨੇ ਇੱਕ ਸਪੈਸ਼ਲ ਮਾਲੀ ਰੱਖਿਆ ਹੋਇਆ।
ਓਕੇ,
ਉਹ ਅਸੀਂ ਉਸ ਜਿੱਥੇ ਜਿੱਥੇ ਬੂਟੇ ਲਗਾਏ ਹੁੰਦੇ ਆ ਉੱਥੇ ਉਹਦੀ ਦੇਖਭਾਲ ਉਹ ਮਾਲੀ ਕਰਦਾ। ਹਫ਼ਤੇ ਬਾਅਦ ਅਸੀਂ ਬੰਦਿਆਂ ਦੀ ਡਿਊਟੀ ਲਗਾਈ ਹੈ, ਉਹ ਬੰਦੇ ਉੱਥੇ ਜਾ ਕੇ ਚੈੱਕ ਕਰਦੇ ਨੇ ਕਿ ਸਾਡੇ ਬੂਟੇ ਸਹੀ ਤਰੀਕੇ ਨਾਲ ਚੱਲ ਰਹੇ ਨੇ। ਅਸੀਂ ਇੱਕ ਜੰਗਲ ਲਗਾਇਆ ਉੱਥੇ ਹਸਨਪੁਰ ਦੇ ਵਿੱਚ, ਮੰਦਰ ਹੈ,
ਅੱਛਾ ਜੀ,
ਪੂਰਾ ਜੰਗਲ ਹੈ ਗਿਆਰਾਂ ਸੌ ਬੂਟਿਆਂ ਦਾ। ਪਿਛਲੇ ਸਾਲ ਚੌਦਾਂ ਜੁਲਾਈ ਨੂੰ ਲਗਾਇਆ ਸੀ ਔਰ ਹੁਣ ਉਹ ਬੂਟੇ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਨੇ। ਇੱਥੇ ਇੱਕ ਬਰੇਲ ਭਵਨ ਹੈ, ਬਲਾਈਂਡ ਸਕੂਲ।
ਹੈਗਾ ਜੀ ਚੰਡੀਗੜ੍ਹ ਰੋਡ ਤੇ।
ਸਾਡੀ ਪਿੱਛੇ ਜੇ ਮੈਰਿਜ ਐਨਵਰਸਰੀ ਸੀ ਪੰਜਾਹਵੀਂ, ਅਤੇ ਅਸੀਂ ਉਹਦੇ 'ਚ ਪੰਜਾਹ ਫਲਦਾਰ ਬੂਟੇ ਉੱਥੇ ਲਗਾ ਕੇ ਆਏ ਹਾਂ।
ਅੱਛਾ ਜੀ, ਹਾਂਜੀ,
ਅਤੇ ਉਹ ਹਮੇਸ਼ਾ ਮੇਰੇ ਨੇੜੇ ਹੈ ਕਿਉਂਕਿ ਮੈਂ ਚੈੱਕ ਕਰਦਾ ਰਹਿੰਦਾ। ਵਿੱਚੋਂ ਉਹਨਾਂ ਦਾ ਮਾਲੀ ਨਹੀਂ ਸੀਗਾ ਅਤੇ ਮੈਂ ਖੁਦ ਆਪਣੇ ਬੰਦੇ ਭੇਜ ਕੇ ਅਤੇ ਖੁਦ ਆਪ ਨਾਲ ਜਾ ਕੇ ਉਹਨਾਂ ਦੀ ਦੇਖਭਾਲ ਕਰਾਉਂਦਾ ਰਿਹਾ। ਸੋ ਸਾਡੇ ਲਗਾਏ ਹੋਏ ਬੂਟੇ ਹਰ ਥਾਂ ਵਧੀਆ ਚੱਲਦੇ ਆ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ ਸਾਡੇ ਦਰਸ਼ਕਾਂ ਨੂੰ। ਸੋ ਇਹ ਜ਼ਰੂਰੀ ਨਹੀਂ ਵੀ ਆਪਣੇ ਕੋਲ ਜਗ੍ਹਾ ਹੋਵੇ ਤੇ ਤਾਂ ਹੀ ਅਸੀਂ ਜਿਹੜੇ ਹੈਗੇ ਆ ਪੇੜ ਪੌਦੇ ਲਗਾ ਸਕਦੇ ਹਾਂ। ਆਪਾਂ ਆਪਣੀ ਛੱਤ ਦੇ ਉੱਤੇ ਵੀ ਬਗੀਚਾ ਲਗਾ ਸਕਦੇ ਹਾਂ, ਜਿੱਦਾਂ ਸ੍ਰੀ ਇਹ ਇਹ ਕਾਲੜਾ ਜੀ ਨੇ ਲਗਾਇਆ ਹੈ। ਤੇ ਇੱਥੇ ਨਾਲ ਫਲ ਵੀ ਲੱਗਦੇ ਨੇ। ਫਲ ਹੁਣ ਜਦੋਂ ਮੌਸਮ ਆਏਗਾ ਤੇ ਇੱਥੇ ਬਹੁਤ ਵੱਡੇ ਵੱਡੇ ਫਲ ਵੀ ਲੱਗਣਗੇ, ਉਹ ਵੀ ਤੁਹਾਨੂੰ ਅਸੀਂ ਫਿਰ ਦਿਖਾਵਾਂਗੇ ਕਿ ਸਪੈਸ਼ਲ ਸਟੋਰੀ ਫਿਰ ਕਰਾਂਗੇ, ਇਹਨਾਂ ਨਾਲ ਗੱਲਬਾਤ ਕਰਕੇ ਜਾਵਾਂਗੇ। ਰਿਕੁਐਸਟ ਵੀ ਇਹਨਾਂ ਨੂੰ ਅਸੀਂ ਕੀਤੀ ਹੋਈ ਹੈ ਤੇ ਬੜੀ ਮੁਸ਼ਕਲ ਇਹਨਾਂ ਕੋਲ ਸਮਾਂ ਅਸੀਂ ਲਿੱਤਾ ਸੀਗਾ। ਤੋ ਸੋ ਇਹ ਜ਼ਰੂਰੀ ਨਹੀਂ ਵੀ ਸਾਡੇ ਕੋਲ ਜਗ੍ਹਾ ਹੋਵੇ ਤੇ ਅਸੀਂ ਤਾਂ ਹੀ ਆਪਾਂ ਬਗੀਚਾ ਲਗਾ ਸਕਦੇ ਹਾਂ। ਛੱਤ ਦੇ ਉੱਤੇ ਲਗਾਓ, ਕੁਦਰਤ ਦੇ ਨਾਲ ਪਿਆਰ ਕਰੋ, ਕਿਉਂਕਿ ਕੁਦਰਤ ਜਿਹੜੀ ਹੈਗੀ ਹੈ ਸਾਨੂੰ ਬਹੁਤ ਹੀ ਜ਼ਿਆਦਾ ਨਿਮਤਾ ਦਿੰਦੀ ਹੈ ਔਰ ਕੁਦਰਤ ਦੇ ਨਾਲ ਹੀ ਆਪਣੀ ਜ਼ਿੰਦਗੀ ਹੈ। ਤੋ ਸੋ ਇਹ ਹੈ ਵੀ ਆਕਸੀਜਨ ਵੀ ਛੱਡਦੀ ਹੈ, ਕਈ ਬਿਮਾਰੀਆਂ ਤੋਂ ਵੀ ਇਹ ਦੂਰ ਕਰਦਾ ਬਗੀਚਾ। ਜੇ ਆਪਾਂ ਗੱਲ ਕਰੀਏ ਪੇੜ ਪੌਦੇ ਜਿਹੜੇ ਹੁੰਦੇ ਨੇ ਆਕਸੀਜਨ ਛੱਡਦੇ ਨੇ ਤੇ ਆਪਾਂ ਤਾਂ ਕਾਰਬਨ ਡਾਈਆਕਸਾਈਡ ਛੱਡਦੇ ਹਾਂ। ਨੰਬਰ ਦੋ ਤੇ ਜੇ ਆਪਾਂ ਗੱਲ ਕਰੀਏ ਤੇ ਜਿਹੜੀ ਕਿਚਨ ਦੀ ਵੇਸਟ ਹੁੰਦੀ ਹੈ, ਕਿਚਨ ਦੀ ਵੇਸਟ ਨੂੰ ਇਹ ਬਿਲਕੁਲ ਵੀ ਬਰਬਾਦ ਨਹੀਂ ਕਰਦੇ, ਚਾਹੇ ਕਿਸੇ ਵੀ ਤਰ੍ਹਾਂ ਦੇ ਹੋਵੇ। ਜਦ ਈਵਨ ਕਿ ਉਹ ਮੈਡੀਕਲ ਦੀਆਂ ਕੋਈ ਗੋਲੀਆਂ ਵੀ ਹੋਣ, ਉਹਨੂੰ ਵੀ ਵੇਸਟ ਨਹੀਂ ਕੀਤਾ ਜਾਂਦਾ, ਐਕਸਪਾਇਰ ਹੋ ਜਾਂਦੇ ਨੇ, ਉਹ ਵੀ ਇਹ ਖਾਦ ਬਣਾਉਣ ਦੇ ਵਿੱਚ ਕੰਮ ਕਰਦੇ ਨੇ। ਤੁਸੀਂ ਤਸਵੀਰਾਂ ਦੇਖ ਚੁੱਕੇ ਹੋ ਤੇ ਇਹ ਜਿਹੜੀ ਖਾਦ ਤਿਆਰ ਕਰਦੇ ਨੇ ਤੇ ਇਹ ਆਰਗੈਨਿਕ ਤਰੀਕੇ ਨਾਲ ਜਿਹੜੀ ਹੈਗੀ ਹੈ, ਇਹ ਆਪਣੀ ਖੇਤੀ ਵੀ ਕਹਿ ਸਕਦੇ ਹਾਂ, ਬਗੀਚੀ ਵੀ ਕਹਿ ਸਕਦੇ ਹਾਂ ਤੇ ਬਾਗ ਵੀ ਕਹਿ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਪੌਦੇ ਵੀ ਲੱਗੇ ਨੇ, ਫੁੱਲਦਾਰ ਵੀ ਲੱਗੇ ਨੇ, ਫਲਦਾਰ ਵੀ ਲੱਗੇ ਨੇ। ਤੋ ਸੋ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੀ ਕੁਦਰਤ ਨਾਲ ਪਿਆਰ ਕਰੀਏ ਤੇ ਇਸ ਤਰ੍ਹਾਂ ਦੇ ਜਿਹੜੇ ਆਪਣੀਆਂ ਛੱਤਾਂ ਦੇ ਉੱਤੇ ਜਿਹੜੇ ਹੈ ਪੌਦੇ ਲਗਾ ਕੇ ਤੇ ਜਿਹੜਾ ਆਪਣੇ ਵਾਤਾਵਰਨ ਨੂੰ ਸ਼ੁੱਧ ਬਣਾ ਸਕੀਏ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਨੂੰ ਜ਼ਰੂਰ ਦੇਣਾ ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana live.